ਇਹ ਇਹ ਫੈਸਲਾ ਕੀਤਾ ਹੈ ਕਿ ਸਰਦਾਰ ਸੁਖਬੀਰ ਸਿੰਘ, President S A D, will fight, वो ਇਲੈਕਸ਼ਨ ਲੜेंगे ਫ਼ਿਰੋਜ਼ਪੁਰ ਸੀਟ से और ਬੀਬਾ ਹਰਸਿਮਰਤ ਕੌਰ वो ਇਲੈਕਸ਼ਨ ਲੜेंगे ਬਠਿੰਡਾ ਸੀਟ से। ਇਹ ਫੈਸਲਾ ਹੋ ਗਿਆ ਇਹ।
ਬਾਦਲ ਸਾਹਿਬ, ਇਹ ਕਿਹੜੇ ਕਿਹੜੇ ਮੁੱਦੇ ਰਹਿਣਗੇ ਪਾਰਟੀ ਦੇ? ਕਿਸ ਤਰ੍ਹਾਂ ਦੀ ਸਮਝੋ ਤੁਸੀਂ ਟੱਕਰ ਸਮਝਦੇ ਹੋ, ਕਿਸ ਨਾਲ ਹੈਗੀ, ਕਾਂਗਰਸ ਪਾਰਟੀ ਨਾਲ ਹੈਗੀ ਜਾਂ ਕਿਸ ਨਾਲ?
ਦੇਖੋ ਜੀ, ਮੁੱਦਾ ਜਿਹੜਾ ਹੈ, ਕ- ਕ- ਕਈ ਇਲੈਕਸ਼ਨ ਹੁੰਦੇ ਆ, ਸਟੇਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਸਟੇਟ ਦੇ ਮੁੱਦੇ ਹੁੰਦੇ ਆ। ਜਦੋਂ ਸ- ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਕੰਟਰੀ ਦੇ ਮੁੱਦੇ ਮੁੱਦੇ ਹੁੰਦੇ ਆ। ਤੇ ਵੱਡਾ ਮੁੱਦਾ ਇਸ ਵਿੱਚ ਇਹੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਨੂੰ ਬਣਾਉਣਾ ਚਾਹੀਦਾ ਹੈ, ਦੇਸ਼ ਦੇ ਹਿੱਤਾਂ ਵਾਸਤੇ ਕਿਹੜਾ ਇਨਸਾਨ ਹੈ ਜਿਹੜੀ ਦੇਸ਼ ਦੀ ਠੀਕ ਨੁਮਾਇੰਦਗੀ ਕਰ ਸਕਦਾ ਔਰ ਦੇਸ਼ ਨੂੰ ਅੱਗੇ ਲਿਜਾ ਸਕਦਾ।